ਹਾਂਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦਾ? ਕੁਛ ਕੁ ਵੀਰ ਕਹਿੰਦੇ ਨੇ, ਕਹਿੰਦੇ ਤੁਸੀਂ ਗੰਦ ਬਹੁਤ ਪਾਉਂਦੇ ਹੋ। ਉਹ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਨੂੰ ਆਪਣੀ ਵੀਡੀਓ ਦੇ ਵਿੱਚ ਵਜਾਇਨਾ, ਜੋਨੀ, ਲਿੰਗ, ਪੈਨਿਸ ਸ਼ਬਦ ਵਰਗੇ ਨਹੀਂ ਚੰਗੇ ਲੱਗਦੇ, ਉਹ ਆਪਣੀ ਵੀਡੀਓ ਤੋਂ ਦੂਰ ਰਿਹਾ ਕਰੋ ਵੀਰੇ, ਹਨਾ। ਇੱਕ ਵੀਰ ਨੇ, ਫਿਟਨੈਸ ਵਾਲਾ ਕੋਈ ਵੀਰ, ਉਹਨੇ ਵੀਡੀਓ ਪਾਈ ਸੀ, ਕਹਿੰਦੇ ਗੰਦ ਬਹੁਤ ਪਾਉਂਦੇ ਨੇ। ਅਗਰ ਆਪਾਂ ਇਹ ਚੀਜ਼ਾਂ ਨੂੰ, ਲਿੰਗ ਨੂੰ ਲਿੰਗ ਨਹੀਂ ਕਹਾਂਗੇ, ਜੋਨੀ ਨੂੰ ਜੋਨੀ ਨਹੀਂ ਕਹਾਂਗੇ, ਹਨਾ, ਤੇ ਹੋਰ ਕਹਾਂਗੇ ਵੀ ਕੀ? ਹੋਰ ਤਾਂ ਕੋਈ ਨਾਮ ਵੀ ਨਹੀਂ ਰੱਖ ਸਕਦੇ, ਹਨਾ। ਗੁਪਤ ਅੰਗ ਕਹਿ ਲਾਂਗੇ, ਫਿਰ ਉਹ ਲੇਡੀਜ਼ ਦਾ ਜੈਂਟਸ ਦਾ ਉਹ ਨਹੀਂ ਪਤਾ ਲੱਗਦਾ। ਇਹਦੇ ਲਈ ਉਹ ਵੀਰ ਦੂਰ ਰਿਹਾ ਕਰਨ ਆਪਣੀ ਵੀਡੀਓ ਤੋਂ। ਤੁਹਾਨੂੰ ਅੱਜ ਦੱਸਦੇ ਹਾਂ ਜੀ ਲਿੰਗ ਦੀ ਕਮਜ਼ੋਰੀ ਲਈ, ਜਿਨ੍ਹਾਂ ਨੂੰ ਲਿੰਗ ਦੀ ਕਮਜ਼ੋਰੀ ਹੈਗੀ ਹੈ, ਨਸਾਂ ਦੀ ਕਮਜ਼ੋਰੀ ਹੈਗੀ ਹੈ ਤੇ ਮੋਟਾਈ ਵੀ ਕਰੂਗੀ। ਇਹ ਹਮਦਰਦ ਕੰਪਨੀ ਦੀ ਡੈਨਾਮੋਲ ਕ੍ਰੀਮ ਹੈ, ਫੋਟੋ ਲਗਾਤੀ ਹੈ, ਡੈਨਾਮੋਲ ਕ੍ਰੀਮ ਹੈ। ਪੈਨਸ ਦੇ ਉੱਤੇ ਦੀ ਮਸਾਜ ਕਰਨੀ ਹੈ ਸਵੇਰੇ ਤੇ ਰਾਤ ਨੂੰ, ਸਵੇਰੇ ਨਹਾਉਣ ਤੋਂ ਬਾਅਦ, ਰਾਤ ਨੂੰ ਤੁਸੀਂ ਜਦੋਂ ਬਿਲਕੁਲ ਹੀ ਪੈਣਾ ਸੰਭੋਗ ਕਰਕੇ, ਠੀਕ ਹੈ। ਇੰਨਾ ਕੁ ਵਧੀਆ ਰਿਜ਼ਲਟ ਹੈ, ਤੁਹਾਡੇ ਲਿੰਗ ਦੀ ਨਸਾਂ ਦੀ ਕਮਜ਼ੋਰੀ ਠੀਕ ਹੋ ਜੂ, ਲਿੰਗ ਤੁਹਾਨੂੰ ਅੱਗੇ ਨਾਲੋਂ ਮੋਟਾਈ ਦੇ ਵਿੱਚ ਨਜ਼ਰ ਆਊਗਾ, ਲਿੰਗ ਦਾ ਢਿੱਲਾਪਣ ਵੀ ਇਹਦੇ ਨਾਲ ਦੂਰ ਹੋਊਗਾ। ਰਿਜ਼ਲਟ ਇੰਨਾ ਕੁ ਹੈ, ਅੱਖਾਂ ਮੀਚ ਕੇ ਤੁਸੀਂ ਹਮਦਰਦ ਕੰਪਨੀ ਤੇ ਭਰੋਸਾ ਕਰ ਸਕਦੇ ਹੋ। ਰਿਜ਼ਲਟ ਬਹੁਤ ਵਧੀਆ ਨੇ। ਡੈਨਾਮੋਲ ਕ੍ਰੀਮ ਦਸ ਗ੍ਰਾਮ ਦੀ ਪੈਕਿੰਗ ਹੁੰਦੀ ਹੈ ਜੀ, ਇੱਕ ਸੌ ਵੀਹ ਰੁਪਏ ਰੇਟ ਹੁੰਦਾ ਹੈ ਤੇ ਬਾਕੀ ਤੁਹਾਨੂੰ ਲੈਸ ਕੱਟ ਜੇਗਾ। ਵਰਤੋ ਤੇ ਲਾਭ ਉਠਾਓ। ਯਾਰਾਂ ਬੇਲੀਆਂ ਨਾਲ ਵੀਡੀਓ ਜਰੂਰ ਸ਼ੇਅਰ ਕਰ ਦਿਆ ਕਰੋ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗਦੀਆਂ ਨੇ ਵੀਰਾਂ ਨੂੰ, ਉਹ ਲਾਈਕ ਜਰੂਰ ਕਰ ਦਿਓ। ਮੈਨੂੰ ਵੀ ਪਤਾ ਲੱਗਦਾ ਰਹੂਗਾ ਤੁਸੀਂ ਕਿੰਨਾ ਕੁ ਪਿਆਰ ਕਰਦੇ ਹੋ ਆਪਣੇ ਛੋਟੇ ਭਾਈ ਨੂੰ। ਸਤਿ ਸ਼੍ਰੀ ਅਕਾਲ ਜੀ।